ਤਾਂ ਲੋਕ ਵੇਖਦੇ ਆ,
ਲਓ ਜੀ, ਦੇਖੋ ਸੰਗਤ ਜੀ, ਅੱਜ ਲਾਸਟ ਦੀਵਾਨ ਨੇ,
ਲੋਕ ਸੰਤਾਂ ਨੂੰ ਵੇਖਦੇ ਆ, ਕੀ ਖਾਂਦੇ ਆ, ਕੀ ਪੀਂਦੇ ਆ, ਕਿਵੇਂ ਬਹਿੰਦੇ ਆ, ਕਿਵੇਂ ਸੌਂਦੇ ਆ, ਕਿਵੇਂ ਚੱਲਦੇ ਆ।
ਲਾਸਟ ਦੀਵਾਨ
ਹੋਰ ਕਿਸੇ ਨੂੰ ਵੀ ਵੇਖ ਲਓ, ਬਾਕੀ ਦੁਨੀਆ ਹੈ ਨਹੀਂ ਗੀ।
ਖੂਹੀ ਸਾਹਿਬ ਖਾਨਾ।
ਹੋਰ ਨੂੰ ਵੀ ਵੇਖ ਲਓ, ਸੰਤਾਂ ਨੂੰ ਵੇਖਦੇ, ਬਾਬੀਆਂ ਨੂੰ, ਬਾਬਿਆਂ ਨੂੰ ਵੇਖਦੇ, ਪਾਠੀਆਂ ਨੂੰ ਵੇਖਦੇ, ਹੋਰ ਹੈ ਨਹੀਂ ਕੋਈ ਦੁਨੀਆ ਤੇ। ਤੋ ਸਾਧ ਸੰਗਤ ਜੀ ਫਿਰ ਭੱਜਦੇ ਵੀ ਸੰਤਾਂ ਵੱਲ ਲੋਕ। ਕਰੋ ਅਰਦਾਸ ਜੀ, ਉਦੋਂ ਸੰਤ ਦਿਸਦੇ ਆ, ਤੇ ਜਦੋਂ ਸੰਤ ਖਾਂਦੇ ਉਦੋਂ ਨਹੀਂ ਦਿਸਦੇ, ਵੀ ਖਾ ਲੈਂਦੇ ਉਹਨਾਂ ਨੂੰ ਕੁਛ। ਜਦੋਂ ਪਾਠੀ ਖਾਂਦਾ ਹੈ ਉਦੋਂ ਪਾਠੀ ਦਿਸਦਾ ਹੈ, ਤੇ ਜਦੋਂ ਪਾਠੀ ਪਾਠ ਕਰਦਾ ਉਦੋਂ ਨਹੀਂ ਦਿਸਦਾ। ਉਦੋਂ ਸਾਨੂੰ ਦਿਸਦਾ ਹੀ ਨਹੀਂ ਵੀ ਪਾਠੀ ਪਾਠ ਕਰਦਾ, ਦੋ ਘੰਟੇ ਉਹਨੇ ਚੌਂਕੜਾ ਲਾਇਆ। ਉਦੋਂ ਦੁਨੀਆ ਵੇਖਿਆ ਕਰੋ। ਇਸ ਕਰਕੇ ਸਾਧ ਸੰਗਤ ਜੀ ਇਹ ਹਾਲ ਹੈ। ਬਾਬਿਆਂ ਦਾ ਲੋਕਾਂ ਨੇ ਜੀਣਾ ਹਰਾਮ ਕੀਤਾ, ਤੇ ਜਿਨ੍ਹਾਂ ਬਾਬਿਆਂ ਨੇ ਦੁਨੀਆ ਨੂੰ ਭਲਾ ਕੀਤਾ, ਉਲਟਾ ਨਤੀਜਾ ਕੀ ਨਿਕਲਿਆ ਉਹਨਾਂ ਦਾ। ਸੋ ਸਾਧ ਸੰਗਤ ਜੀ, ਆ ਹੁਣ ਖਬਰ ਮੈਂ ਅੱਜ ਵੇਖੀ ਮੋਬਾਈਲ ਤੇ, ਕੱਲੇ ਸੰਤ ਹੀ ਕੁਰਸੀ ਤੇ ਬਹਿੰਦੇ ਆ। ਸਾਧ ਸੰਗਤ ਜੀ ਹੁਣ ਦੇਖੋ, ਬੰਦੇ ਦੀਆਂ ਦੋ ਤਿੰਨ ਥਾਵਾਂ ਤੋਂ ਤੋੜ ਦਿਓ ਲੱਤਾਂ, ਉਹਨੂੰ ਕਹ ਥੱਲੇ ਚੌਂਕੜਾ ਮਾਰ, ਚੌਂਕੜਾ ਮਾਰ ਕੇ ਬਹਿ, ਵੇਖਦੇ ਆ ਕਿੱਦਾਂ ਬਹਿੰਦਾ। ਤੇ ਸਾਧ ਸੰਗਤ ਜੀ ਜੇ ਕਿਸੇ ਨੂੰ ਕੋਈ ਸੱਟ ਲੱਗੀ ਹੈ, ਜੇ ਉਹ ਬਹਿ ਵੀ ਗਿਆ ਤੇ ਫਿਰ ਕੀ ਗੱਲ ਹੋ ਗਈ ਜੀ? ਕੋਈ ਗੱਲ ਉਲਟ ਹੋ ਗਈ? ਜਦੋਂ ਬੰਦੇ ਦੀਆਂ ਕੋਈ ਦੁਨਿਆਵੀ ਬੰਦੇ ਨੂੰ ਕੁਛ ਹੁੰਦਾ ਲੱਤ ਤੇ ਬਾਂਹ ਤੇ, ਜੇ ਉਹਦੀਆਂ ਲੱਤਾਂ ਸਿੱਧੀਆਂ, ਉਹਨੂੰ ਕਹੇ ਚੌਂਕੜਾ ਮਾਰ, ਉਹ ਕਹੂਗਾ ਜੀ ਚੌਂਕੜਾ ਨਹੀਂ ਵੱਜਦਾ। ਤੇ ਜਿਹੜਾ ਚੌਂਕੜਾ ਮਾਰਦਾ ਉਹਨੂੰ ਕਹੇ ਸਿੱਧੀਆਂ ਕਰ, ਉਹ ਕਹਿੰਦਾ ਮੈਂ ਨਹੀਂ ਸਿੱਧੀਆਂ ਕਰਦਾ।
ਵਧੀਆ ਤਾਜ਼ੀ ਸਬਜ਼ੀ ਹੈ।
ਉਹ ਕਹਿਣ ਦਾ ਭਾਵ ਜਿਹਦੀ ਲੱਤ ਨੂੰ ਪਲਸਤਰ ਲੱਗ ਗਿਆ ਉਹਨੂੰ ਕਹੇ ਚੌਂਕੜਾ ਮਾਰ, ਮਾਰ ਲੂਗਾ? ਇਸ ਕਰਕੇ ਸਾਧ ਸੰਗਤ ਜੀ ਬਾਬੇ ਵਾਲੇ ਲੋਕਾਂ ਨੂੰ ਦਿਸਦੇ ਆ, ਹੋਰ ਨਹੀਂ ਕੋਈ ਦਿਸਦਾ। ਇਹ ਨਿੰਦਕਾਂ ਦੀਆਂ ਗੱਲਾਂ ਨੇ ਜਿਹੜੀਆਂ ਗੁਰੂ ਘਰ ਨੂੰ ਢਾਹ ਲਾਉਂਦੀਆਂ ਨੇ। ਬਾਬੇ ਕੀ ਖਾਂਦੇ, ਬਾਬੇ ਕੀ ਪੀਂਦੇ, ਬਾਬਿਆਂ ਨੂੰ ਵੇਂਹਦੇ, ਬਾਬਿਆਂ ਨੂੰ ਨਾਮ ਜਪਦੇ ਨਹੀਂ ਵੇਂਹਦੇ, ਬਾਬਿਆਂ ਨੂੰ ਅੱਠ ਅੱਠ ਘੰਟੇ ਚੌਂਕੜਾ ਮਾਰਿਆ ਨਹੀਂ ਵਿਖਦਾ। ਅੱਜ ਇਹ ਸੰਤਾਂ ਨੂੰ ਲੋਕਾਂ ਨੇ ਮਾਇਆ ਦਿੱਤੀ, ਸੰਤਾਂ ਨੇ ਕੀ ਕੀਤਾ? ਲੰਗਰ ਲਾਤਾ, ਗੁਰਦੁਆਰਾ ਬਣਾਤਾ, ਜਿੱਥੇ ਬਹਿ ਕੇ ਆਪਦੇ ਮਨ ਨੂੰ ਸ਼ਾਂਤੀ, ਕੋਈ ਕਥਾ ਕੀਰਤਨ ਹੋ ਜਾਊਗਾ, ਸੁਣ ਲਿਓ। ਤੇ ਆਪਾਂ ਨੂੰ ਮਾਇਆ ਮਿਲੀ ਕਰੋੜਾਂ, ਜੇ ਲੱਖ ਰੁਪਈਆ।